ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਮਨਜ਼ੂਰ ਹੋਈ ਤੇ ਅੱਜ ਉਹ ਜੇਲ੍ਹ ਤੋਂ ਬਾਹਰ ਆਏ, ਜਿਸ ਤੋਂ ਬਾਅਦ ਪੂਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉੱਥੇ ਹੀ ਕੁਝ ਜਾਣਕਾਰੀ ਤੁਹਾਡੇ ਨਾਲ ਇਸ ਮਾਮਲੇ ਨੂੰ ਲੈ ਕੇ ਸਾਂਝੀ ਕਰਦੇ ਹਾਂ ਕਿ ਕੁਝ ਸ਼ਰਤਾਂ ਬਿਕਰਮ ਮਜੀਠੀਆ ਨੂੰ ਲੈ ਕੇ ਰੱਖੀਆਂ ਗਈਆਂ ਸੀ, ਹਾਲਾਂਕਿ ਉਹਨਾਂ ਸਾਰੀਆਂ ਸ਼ਰਤਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਅਦਾਲਤ ਵੱਲੋਂ ਦੋ ਲੱਖ ਰੁਪਏ ਦੇ ਬੇਲ ਬੌਂਡ ਭਰਨ ਦੇ ਆਰਡਰ ਜਾਰੀ ਕੀਤੇ ਗਏ ਸਨ। ਸਰਕਾਰੀ ਵਕੀਲਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕੰਡੀਸ਼ਨਲ ਬੇਲ ਦੇਣ ਨੂੰ ਲੈ ਕੇ ਮੋਹਾਲੀ ਅਦਾਲਤ ਵਿੱਚ ਲੰਬੀ ਜਿਹੜੀ ਕਿ ਜ਼ਿਰ੍ਹਾ ਚੱਲੀ। ਸਰਕਾਰੀ ਵਕੀਲਾਂ ਦੇ ਵੱਲੋਂ ਇਹ ਕੰਡੀਸ਼ਨਾਂ ਰੱਖੀਆਂ ਗਈਆਂ ਸਨ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੇ ਵਿੱਚ ਐਂਟਰ ਨਾ ਹੋਣ ਦਿੱਤਾ ਜਾਵੇ, ਬਿਕਰਮ ਸਿੰਘ ਮਜੀਠੀਆ ਕੇਸ ਸੰਬੰਧੀ ਕੋਈ ਵੀ ਸਟੇਟਮੈਂਟ ਜਨਤਕ ਨਹੀਂ ਕਰ ਸਕਦੇ। ਹਾਲਾਂਕਿ ਮੋਹਾਲੀ ਅਦਾਲਤ ਵੱਲੋਂ ਸਾਰੀਆਂ ਕੰਡੀਸ਼ਨਾਂ ਨੂੰ ਰੱਦ ਕਰਦੇ ਹੋਏ ਕਿਹਾ ਕਿ ਆਰਟੀਕਲ ਉੱਨੀ ਤਹਿਤ ਹਰੇਕ ਵਿਅਕਤੀ ਨੂੰ ਹੱਕ ਹੈ ਕਿ ਉਹ ਆਪਣੀ ਰਾਏ ਰੱਖ ਸਕਦਾ ਹੈ। ਦੂਸਰੀ ਕੰਡੀਸ਼ਨ ਤੇ ਮੋਹਾਲੀ ਅਦਾਲਤ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਬਿਕਰਮ ਮਜੀਠੀਆ ਪੰਜਾਬ ਦਾ ਵਸਿੰਦਾ ਅਤੇ ਉਹ ਪੰਜਾਬ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਆਓ ਸੁਣਦੇ ਹਾਂ।
ਕੀ ਫਾਈਨਲ ਜਜਮੈਂਟ ਆਈ ਹੈ ਅ, ਜਿਹੜੀ ਕੋਰਟ ਨੇ ਕਿੰਨ੍ਹਾਂ ਸ਼ਰਤਾਂ ਦੇ ਉੱਤੇ ਅ, ਮਜੀਠੀਆ ਸਾਹਿਬ ਨੂੰ ਜਿਹੜੀ ਬੇਲ ਦਿੱਤੀ?
Sir, state had filed application. ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ ਕਿ ਮਿਸਟਰ ਮਜੀਠੀਆ ਨੂੰ ਬਾਰ ਕੀਤਾ ਜਾਵੇ ਕਿ ਉਹ ਸਟੇਟ ਆਫ ਪੰਜਾਬ ਚ ਐਂਟਰ ਨਾ ਕਰਨ ਬੇਲ ਹੋਣ ਤੋਂ ਬਾਅਦ, ਤੇ ਕਿਸੇ ਵੀ ਤਰ੍ਹਾਂ ਕੇਸ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ ਐਡਰੈਸ ਨਾ ਕਰਨ। All the conditions which were sought, the honorable court had declined their all request. Honorable court ਨੇ ਕਿਹਾ ਕਿ ਆਰਟੀਕਲ ਉੱਨੀ ਦੇ ਵਿੱਚ ਆਪਣੇ ਵਿਚਾਰ ਰੱਖਣਾ, ਆਪਣੇ ਵਿਚਾਰਧਾਰਾ ਰੱਖਣਾ ਹੱਕ ਹੈ। Moreover, he is permanent resident of our state of Punjab, political base ਉਹਨਾਂ ਦਾ ਇੱਥੇ ਹੈ। ਇਸ ਕਰਕੇ ਆਨਰੇਬਲ ਕੋਰਟ ਨੇ ਇਹ ਵੀ ਰਿਕੁਐਸਟ ਡਿਕਲਾਈਨ ਕਰਤੀ ਕਿ he can not enter into state of Punjab.
Passport?
Passport already surrendered in first case, passport already surrendered ਹੈ ਜੀ।
ਹੂੰ।
ਸੋ ਜਿੰਨੀਆਂ ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ, ਜੋ ਉਹਨਾਂ ਨੇ ਮੰਗ ਕੀਤੀ ਸੀ, ਆਨਰੇਬਲ ਕੋਰਟ ਡਿਕਲਾਈਨ ਤੇ ਉਹਨਾਂ ਨੂੰ ਦੋ ਲੱਖ ਰੁਪਏ ਦੇ ਜਿਹੜੇ ਹੈ ਬੇਲ ਬੌਂਡ ਤੇ ਮੁਚਲਕੇ ਤੇ ਛੱਡਣ ਦਾ ਹੁਕਮ ਕੀਤਾ।
ਨਿੱਜੀ ਮੁਚਲਕਾ ਹੈ?
ਨਹੀਂ ਜੀ, ਉਹ ਸ਼ੋਰਿਟੀ ਬੌਂਡ।
ਹੁਣ ਅ, ਮਤਲਬ ਰਿਹਾ ਕਰਨ ਦਾ ਆਦੇਸ਼ ਜਾਰੀ ਹੋ ਚੁੱਕੇ ਹੈ?
ਹਾਂਜੀ ਹਾਂਜੀ ਹੋ ਚੁੱਕਿਆ, ਤਾਂ we are submitting the bail bond.
ਕਦੋਂ ਕੁ ਤੱਕ ਅ, ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਜੇਲ੍ਹ ਤੋਂ ਬਾਹਰ ਆ ਜਾਣਗੇ?
ਪ੍ਰੋਬੇਬਲੀ ਜੀ ਅੱਜ ਅੱਜ ਆਫਿਸ ਆਵਰਸ ਦੇ ਵਿੱਚ ਵਿੱਚ।
ਠੀਕ ਹੈ।
ਖੈਰ ਦੱਸ ਦਈਏ ਕਿ ਅੱਜ ਬਿਕਰਮ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਖੁਸ਼ੀ ਜ਼ਾਹਿਰ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ ਦਾ ਸਵਾਗਤ ਕੀਤਾ ਗਿਆ। Bureau report, live Punjabi T V.